ਮਾਮਲਾ Ludhiana ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਬੁਟੀਕ ਸੰਚਾਲਕ ਨੇ ਖੁਦਕੁਸ਼ੀ ਕਰ ਲਈ ਹੈ, ਸੁਸਾਈਡ ਕੀਤਾ ਹੈ। ਫਾਈਨਾਂਸਰਾਂ ਦੇ ਚੱਕਰ ਤੋਂ ਪਰੇਸ਼ਾਨ ਚੱਲ ਰਿਹਾ ਸੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਮੰਮੀ ਪਾਪਾ ਮੈਨੂੰ ਮਾਫ ਕਰਨਾ, 4000 ਰੁਪਏ ਦੇ ਲਈ ਮੈਨੂੰ ਬੇਇੱਜ਼ਤ ਕਰਦੇ ਸਨ, ਜਿਸ ਤੋਂ ਦੁਖੀ ਹੋ ਕੇ ਮੈਂ ਅੱਜ ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਿਹਾ। ਦੱਸਦੇ ਕਿ ਮਾਮਲਾ Ludhiana ਦੇ ਜਨਕਪੁਰੀ ਦਾ ਸਾਹਮਣੇ ਆ ਰਿਹਾ ਹੈ। ਬੀਤੀ ਰਾਤ ਬੁਟੀਕ ਚਲਾਉਣ ਵਾਲੇ ਵਿਅਕਤੀ ਨੇ ਫੰਦਾ ਲਗਾ ਲਿਆ, ਫਾਹਾ ਲਗਾ ਕੇ ਖੁਦਕੁਸ਼ੀ ਕੀਤੀ ਹੈ। ਵਿਗੜਦੀ ਹਾਲਤ ਨੂੰ ਦੇਖਦੇ ਹੋਏ ਪ੍ਰਾਈਵੇਟ ਹਸਪਤਾਲ ਉਸ ਨੂੰ ਲਿਜਾਇਆ ਗਿਆ, ਜਿੱਥੇ ਉਸਨੇ ਦਮ ਤੋੜਿਆ। ਬੁਟੀਕ ਸੰਚਾਲਕ ਨੇ ਮਰਨ ਤੋਂ ਪਹਿਲਾਂ ਖੁਦ ਦੀ ਇੱਕ ਵੀਡੀਓ ਬਣਾਈ ਹੈ, ਜਿਸ ਨੂੰ ਸੋਸ਼ਲ ਮੀਡੀਆ ਤੇ ਉਸਨੇ ਸਾਂਝਾ ਕੀਤਾ ਹੈ। ਵੀਡੀਓ ਵਿੱਚ ਮ੍ਰਿਤਕ ਗਗਨਦੀਪ ਲਵਲੀ ਨੇ ਕੁਝ ਫਾਈਨਾਂਸਰਾਂ ਦੇ ਨਾਮ ਲਿੱਤੇ ਨੇ, ਜਿਸ ਤੋਂ ਬਾਅਦ ਉਸਨੇ ਇਹ ਵੀ ਕਿਹਾ ਕਿ ਉਸਦਾ ਪੈਸਿਆਂ ਦਾ ਲੈਣ ਦੇਣ ਸੀ। ਲਵਲੀ ਨੇ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਕਿਹਾ ਹੈ ਕਿ ਮੈਂ ਅੱਜ ਸੁਸਾਈਡ ਕਰ ਰਿਹਾ। ਮਰਨ ਦੇ ਕਾਰਨ 2 ਤੋਂ 3 ਲੋਕ ਨੇ ਜਿਨ੍ਹਾਂ ਦੇ ਪੈਸੇ ਉਸਨੇ ਦੇਣੇ ਸਨ। ਪੈਸੇ ਇਹਨਾਂ ਦੇ ਦੇ ਵੀ ਚੁੱਕਿਆ ਹੈ, ਫਿਰ ਵੀ ਉਹ ਲੋਕ ਤੰਗ ਪਰੇਸ਼ਾਨ ਕਰ ਰਹੇ ਸਨ, ਜਿਸ ਕਾਰਨ ਉਸਦੇ ਕੋਲੋਂ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਈ। ਬਾਬਾ ਸੁਖਵਿੰਦਰ Financer ਵਾਲੇ ਤੇ ਉਹਨਾਂ ਦੇ ਮੁੰਡੇ ਰਾਹੁਲ ਤੇ ਬੱਬਾ ਦਾ ਨਾਮ ਹੈ ਜਿਹੜਾ ਕਿ ਉਸਨੇ ਵਿੱਚ ਲਿਆ। ਦੱਸਦੀ ਹੈ ਕਿ ਉੱਥੇ ਇੱਕ ਦੀਪਕ ਵੈਸਟਰਨ ਯੂਨੀਅਨ ਪੈਟਰੋਲ ਪੰਪ ਦੇ ਸਾਹਮਣੇ ਵਾਲੇ ਦਾ ਨਾਮ ਲੈ ਕੇ ਕਿਹਾ ਕਿ ਉਹਨਾਂ ਮੇਰਾ ਬੁਰਾ ਹਾਲ ਕੀਤਾ, 1,36,000 ਰੁਪਏ ਉਸ ਨੂੰ ਦੇ ਦਿੱਤੇ ਨੇ, ਸਿਰਫ 4000 ਰੁਪਏ ਨੇ, ਜਿਸ ਤੋਂ ਲੈ ਕੇ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨੇ ਸਾਫ਼ ਤੌਰ ਤੇ ਕਿਹਾ ਕਿ ਮੇਰੀ ਮੌਤ ਦਾ ਕਾਰਨ ਨੇ ਇਹ ਲੋਕ, ਬਾਬੇ ਨੇ ਮੈਨੂੰ ਬਹੁਤ ਦੁਖੀ ਕੀਤਾ ਹੈ। ਮੈਂ ਫਾਈਨਾਂਸਰਾਂ ਦੇ ਚੱਕਰ ਦੇ ਵਿੱਚ ਫਸ ਗਿਆ। ਹੁਣ ਉਸਦੇ ਮੰਮੀ ਪਾਪਾ ਦੇ ਵੱਲੋਂ ਉਸਨੇ ਕਿਹਾ ਕਿ ਮੰਮੀ ਪਾਪਾ, ਮੇਰੇ ਬੱਚਿਆਂ ਤੇ ਦੀਦੀ ਮੈਨੂੰ ਮਾਫ ਕਰਨਾ। ਆਰੋਪੀਆਂ ਨੂੰ ਸਜ਼ਾ ਦਿਵਾਉਣ ਦੀ ਜਿਹੜੀ ਕਿ ਮੰਗ ਕੀਤੀ ਹੈ। ਉਧਰ ਹੀ ਇਲਾਕਾ ਨਿਵਾਸੀ ਸੋਨੂ ਤਲਵਾਰ ਨੇ ਕਿਹਾ ਕਿ ਗਗਨ ਨੂੰ ਇਹ ਲੋਕ ਬਹੁਤ ਪਰੇਸ਼ਾਨ ਕਰਦੇ ਸਨ। ਅਕਸਰ ਇਸ ਗੱਲ ਨੂੰ ਲੈ ਕੇ ਪੈਸੇ ਮੰਗਦਾ ਸੀ ਕਿ ਉਸਨੇ ਜੁਰਮਾਨਾ ਦੇਣਾ ਹੈ, ਜਿਸ ਤੋਂ ਬਾਅਦ ਇਹ ਲੋਕ ਉਸ ਨੂੰ ਹੋਰ ਤੰਗ ਪਰੇਸ਼ਾਨ ਕਰਦੇ ਸਨ। ਪਰੇਸ਼ਾਨੀ ਦੇ ਚਲਦੇ ਉਸਨੇ ਖੁਦਕੁਸ਼ੀ ਕਰ ਲਈ ਹੈ। ਮਾਮਲਾ Ludhiana ਤੋਂ ਸਾਹਮਣੇ ਆਇਆ ਹੈ।